ਮਿੱਤਰੋ, ਕੱਲ੍ਹ
ਸਤਿ ਸ਼੍ਰੀ ਅਕਾਲ ਜੀ ਦੋਸਤੋ।
ਸਾਰਿਆਂ ਨੂੰ ਹੀ। ਤੇ ਕੱਲ੍ਹ ਆਪਾਂ ਜਦੋਂ ਜਲੰਧਰ ਗਏ ਸੀ ਨਾ, ਵਾਹਵਾ ਅੱਗੇ ਫਗਵਾੜੇ ਤੋਂ ਅੱਗੇ ਗਏ ਸੀ ਤੇ ਆਉਂਦੇ ਸਾਡੇ ਮੋਟਰਸਾਈਕਲ ਦਾ ਕੰਮ ਹੋ ਗਿਆ ਸੀ ਖਰਾਬ। ਟਾਕਾ ਟੂਕਾ ਵੀ ਮਾਰ ਗਿਆ ਸੀਗਾ ਤੇ ਅੱਜ ਅਸੀਂ ਚੱਲੇ ਆਂ ਹੁਣ ਮੋਟਰਸਾਈਕਲ ਦਿਖਾਉਣ, ਇਹਨੂੰ ਕੀ ਬਿਮਾਰੀ ਪੈ ਗਈ ਹੈ। ਬਾਕੀ ਹੁਣ ਸ਼ਹਿਰ ਜਾ ਕੇ ਦਿਖਾਉਂਦੇ ਆਂ ਮਕੈਨਿਕ ਨੂੰ, ਫਿਰ ਦੇਖਦੇ ਆਂ ਕੀ ਪ੍ਰੋਬਲਮ ਪਈ ਹੈ, ਕਿੰਨਾ ਕੁ ਖਰਚਾ ਆਏਗਾ, ਇੱਥੇ ਦੇਖਦੇ ਆਂ ਫਿਰ ਜਾ ਕੇ।
ਦਿਖਾਉਂਦੇ ਆ ਨਾਲੇ। ਹਾਂ। ਬਣ ਗਿਆ ਮੋਟਰਸਾਈਕਲ।
ਮੈਂ ਬਾਜਵਾ ਸਾਹਿਬ ਦੀ ਚਲਾਣੀ ਭੈੜੀ ਹੈ, ਮੈਂ ਕਿਹਾ ਸੀ ਤੁਹਾਨੂੰ ਫੜਾ ਦੇ।
ਮੇਰੀ ਚਲਾਣੀ ਨਹੀਂ ਭੈੜੀ, ਮੈਂ ਕੱਲ੍ਹ ਫੜਾਇਆ ਇਹਨੂੰ।
ਨਹੀਂ ਨਹੀਂ ਭਾਜੀ, ਸਾਰਾ ਚਲਾਇਆ ਤੇ ਮੈਨੂੰ ਲਾਸਟ ਤੇ ਫੜਾਇਆ ਜਦੋਂ ਪਤਾ ਕੰਮ ਹੋ ਗਿਆ। ਜਦੋਂ ਪਤਾ ਕੰਮ ਹੋ ਗਿਆ ਫਿਰ ਚਲਾ ਲਾ ਤੂੰ। ਇਹ ਬੋਲ ਜੇ ਮੇਰੇ ਹੱਥੇ ਹੁੰਦਾ ਤੇ ਮੈਂ ਕੰਮ ਹੋਣ ਹੀ ਨਹੀਂ ਦੇਣਾ।
ਓਏ, ਫੋਨ ਨਹੀਂ ਚੱਕਣ ਡਿਆ, ਫੋਨ ਨਹੀਂ ਚੱਕਣ ਡਿਆ।
ਕੋਈ ਨਹੀਂ, ਬਾਪੂ ਦੇ ਨੰਬਰ ਤੇ ਲਾ
ਲਓ ਵੀ ਦੋਸਤੋ, ਮੰਨਾ ਸਾਡਾ ਡਰਾਈਵਰ ਆ।
ਇਹ ਹੁਣ ਮੈਨੂੰ ਹੀ ਚਲਾਉਣਾ ਪੈਣਾ, ਇਹਦੇ ਹੱਥੇ ਦੇ ਦੇ ਰੁਕੀ ਜਾਣਾ।
ਇਹ ਕਹਿ ਰਹੇ ਕਿ ਮੇਰੇ ਹੱਥੇ ਰੁਕ ਜਾਣਾ।
ਮੇਰੇ ਹੱਥੇ ਨਹੀਂ, ਤੇਰੇ ਹੱਥੇ ਤੂੰ ਸੀਲ ਕਰ ਦੇਣਾ ਇਹ ਤਾਂ ਕੱਲ੍ਹ ਤੇਰੇ ਕੋਲ ਹੁੰਦਾ।
ਅੱਛਾ।
ਇਹ ਤੇ ਮੇਰੇ ਵਰਗਾ ਡਰਾਈਵਰ ਸੀਗਾ ਜਿਹਨੇ ਸਾਂਭ ਲਿਆ ਮੋਟਰਸਾਈਕਲ ਚੱਲਦਾ ਚੱਲਦਾ।
ਲਓ।
ਤੇਰੇ ਕੋਲ ਹੁੰਦਾ, ਤੇਰੇ ਕੋਲ ਗਰੰਟੀ ਆ ਸੀਲ ਹੋਣਾ ਸੀ।
ਅੱਛਾ।
ਇਹ ਤੇ ਮੈਂ ਸੀਗਾ ਵੀ ਜਿਹੜਾ ਟਾਈਮ ਜਦੋਂ ਜਿਹੜਾ ਭਾਣਾ ਵਰਤਿਆ, ਮੈਂ ਸਾਂਭ ਲਿਆ।
ਅੱਛਾ।
ਹਾਂ, ਮੈਂ ਸਾਂਭ ਲਿਆ ਮੋਟਰਸਾਈਕਲ।
ਇਹਨੇ ਲੱਗਦਾ ਕਿ ਤੈਨੂੰ ਮੈਂ ਫੜਾਇਆ ਤੇ ਮੋਟਰਸਾਈਕਲ ਤਾਂ ਗਿਆ।
ਭਾਜੀ, ਤੁਸੀਂ ਪਹਿਲੇ ਹੀ ਇੰਨਾ ਦੱਬਿਆ ਸੀਗਾ ਮੋਟਰਸਾਈਕਲ, ਮੋਟਰਸਾਈਕਲ ਦਾ ਕੰਮ ਹੋ ਗਿਆ ਸੀਗਾ।
ਅੱਛਾ।
ਉਹ ਤੇ ਫਿਰ
ਮੈਂ ਤੇਰੀ ਕੋਈ ਗਲਤੀ ਨਹੀਂ।
ਚੰਗੀ ਕਿਸਮਤ ਨੂੰ ਤੂੰ ਮੈਨੂੰ ਫੜਾਤਾ।
ਹਾਂ।
ਜਿਹੜਾ ਜਦੋਂ ਭਾਣਾ ਵਰਤਿਆ ਤੇ ਯਾਰ ਹੋਣਾਂ ਦੇ ਹੱਥ ਮੇਰਾ ਮੋਟਰਸਾਈਕਲ ਤੇ ਬਚਾਅ ਹੋ ਗਿਆ। ਮੈਂ ਸਾਂਭ ਲਿਆ।
ਠੀਕ ਹੈ, ਠੀਕ ਹੈ।
ਨਹੀਂ ਤੇ ਫੇਰ ਸਾਨੂੰ ਉੱਥੋਂ ਨਾ ਫੋਨ ਕਰਨੇ ਪੈਣੇ ਕਿ ਘਰੇ ਪਿਕਅਪ ਕਰਨਾ ਪੈਣਾ।
ਉਹਨਾਂ ਨੂੰ ਰੇੜ੍ਹ ਕੇ ਲਿਆਉਣਾ ਪੈਣਾ ਸੀ ਤੇ ਜਾਂ ਕਿਸੇ ਨੂੰ ਸੱਦਣਾ ਪੈਣਾ ਸੀ, ਬਈ ਆ ਜਾਓ, ਲੈ ਜਾਓ ਹੁਣ ਇੱਥੇ ਆ ਜਾਓ।
ਸੱਦਣਾ ਹੀ ਪੈਣਾ। ਫਿਰ ਬੱਖਰ ਨੂੰ ਸੱਦਣਾ ਪੈਣਾ ਕਿ ਗੱਡੀ ਲਿਆ।
ਗੱਡੀ ਆਈ ਨੂੰ ਫਿਰ ਕਿਤੇ
ਮਿੱਤਰੋ, ਹੁਣ ਜਾ ਕੇ ਦੇਖਦੇ ਆ। ਮੇਰੇ ਹਿਸਾਬ ਨਾਲ ਤੇ ਜਿੱਥੇ ਤੱਕ ਮੇਰਾ ਅੰਦਾਜ਼ਾ ਲੱਗਣ ਡਿਆ ਵੀ ਵਾਲ ਹੋ ਗਏ ਆ। ਮੈਂ ਕਹਿੰਦਾ ਵਾਲ
ਆਹ ਦੇਖੋ ਜੀ ਬੰਦਾ, ਅਸੀਂ ਉਹਨੂੰ ਤਾਰਨੇ ਆ, ਦੇਖਿਓ। ਇਹ ਬੰਦਾ ਮੋੜ ਕੱਟ ਕੇ ਘੰਟੇ ਕੁ ਬਾਅਦ ਇੱਧਰ ਨੂੰ ਆਂਦਾ। ਮੇਰੇ ਹਿਸਾਬ ਨਾਲ ਜਦੋਂ ਇਹਨੇ ਮੋੜ ਕੱਟਣਾ, ਉਦੋਂ ਨੂੰ ਅਸੀਂ ਕਿਤੇ ਚੱਲ ਜਾਣਾ ਯਾਰ। ਹੋਰ ਚਲੋ ਜੀ, ਅਸੀਂ ਇਹਨੂੰ ਇੱਥੇ ਛੱਡਤਾ ਆ, ਅਸੀਂ ਚੱਲੇ ਹੁਣ ਅੱਗੇ ਸ਼ਹਿਰ।
ਕਾਪੀ ਮੇਰੇ ਕਾਗਜ਼ ਪੱਤਰ ਸਾਂਭ ਕੇ ਰੱਖੀਂ ਮੇਰਾ ਵੀਰ।
ਹਾਂ ਯਾਰ, ਹੱਥ 'ਚ ਫੜੇ।
ਚੱਲ ਆਪਾਂ ਯਾਰ ਦੋਸਤਾਂ ਨੂੰ ਮਿਲ ਲੈਂਦੇ ਆਪਣੇ ਤੇ ਖੜੇ ਸੀਗੇ ਇੱਕ ਦੋ। ਆ ਗਿਆ ਹੋਣਾ ਹੁਣ ਪਿੱਛੇ ਦੇਖਦੇ।
ਉਹ ਮੋੜ ਹੀ ਨਹੀਂ ਕੱਟੇਗਾ, ਲੈਣ ਹੀ ਬੜੀ ਲੰਮੀ।
ਯਾਰ ਉਹ ਹੈ ਨਰਲਾ ਜਿਹਾ ਹੀ ਹੈ। ਸਹੀ ਗੱਲ ਆ।
ਅੱਗੇ ਨਹੀਂ ਗਿਆ, ਨਾਲ ਹੀ ਘੁੰਮ ਕੇ ਪਿੱਛੇ ਆ ਗਿਆ ਕਿ ਪਿੱਛੇ ਪਤਾ ਨਹੀਂ ਕੀ ਕਰਨ ਲੱਗ ਪਿਆ।
ਹਾਂ। ਮਾਹੌਲ ਚੱਲ ਬੜਾ ਵਧੀਆ ਹੋਇਆ ਪਿਆ।
ਵਧੀਆ ਦਿਨ ਲੱਗਾ ਅੱਜ।
ਧੁੱਪ ਮਜ਼ੇ ਵਾਲੀ ਆ। ਹੁਸਨ ਤੇਰਾ ਏਡੀ ਏਡੀ। ਦੇਖੀਂ ਮਾੜਾ ਪਿੱਛੇ ਵੇਖੀਂ, ਪਿੱਛੇ ਵੇਖੀਂ।
ਆਹ ਕੀ ਨਵੀਂ ਕਢਾਈ? ਲੱਗਦਾ ਯਾਰ। ਹਨਾ?
ਹਾਂ।
ਫੁੱਲ ਫਲ ਪਾਏ ਆ ਵਾਹਵਾ।
ਇਹ ਉਹ ਗੰਨੇ ਵਾਲੀ ਮਸ਼ੀਨ ਆ, ਗੰਨੇ ਵਾਲੀ।
ਲਿਆ ਤੇ ਸਾਡਾ ਬੰਦਾ ਆਂਦਿਆ ਆ ਉੱਧਰੋਂ ਹੀ 4 ਘੰਟੇ ਬਾਅਦ ਮੋੜ ਕੱਟ ਕੇ। ਹੁਣ ਦੇਖਦੇ ਆ ਕੀ ਬਣਦਾ।
ਤੈਨੂੰ ਲੱਭ ਗਿਆ ਸੀ ਉਹ?
ਆਹੋ, ਮੈਨੂੰ ਲੱਭਾ ਸੀ, ਦੇਖੀਂ ਕਿੱਥੇ ਹੋਣਾ। ਓਏ ਓਏ, ਉਹ ਬੰਦਾ ਦੇਖੋ ਜੀ। ਹੁਣ ਇਹਨੇ 4 ਘੰਟੇ ਫੇਰ ਲੱਗਣੇ ਆ ਮੋੜ ਕੱਟਣ ਨੂੰ। ਅਸੀਂ ਤੇ ਨਿਕਲ ਆਏ ਅੱਗੇ। ਯਾਰ, ਮਸਾਂ ਤੇ ਕਿਤੇ ਮੋੜ ਕੱਟ ਕੇ ਆਉਂਦਾ ਯਾਰ, ਮਸਾਂ ਸਾਡੇ ਕੋਲ। ਓਨੀ ਦੇਰ ਨੂੰ ਅਸੀਂ ਫੇਰ ਮੋੜ ਕੱਟ ਲੈਂਦੇ। ਹੁਣ ਅਸੀਂ ਚੱਲੀਏ ਘਰਾਂ ਨੂੰ। ਅਸੀਂ ਤੇ ਆ
ਚੱਲਣ ਡਿਆ ਨਾ ਕੰਮ। ਮਿੱਤਰੋ, ਬਾਕੀ ਮੋਟਰਸਾਈਕਲ ਆਪਾਂ ਦਿਖਾ ਲਿਆ ਸੀਗਾ ਬੰਦੇ ਨੂੰ, ਉਹ ਕਹਿੰਦਾ ਸੀਗਾ ਵੀ ਬਚਾ ਏ, ਇੰਨਾ ਕੋਈ ਚੱਕਰ ਨਹੀਂ ਪਿਆ ਹੈਗਾ। ਕਹਿੰਦਾ ਜਦੋਂ ਸਰਵਿਸ ਕਰਾਉਂਗੇ, ਜਦੋਂ ਚੈਨ ਚੂਨ ਇਹਦੀ ਬਦਲ ਦਾਂਗੇ, ਟਾਈਮਿੰਗ ਚੈਨ। ਬਾਕੀ ਕਹਿੰਦਾ ਜ਼ਿਆਦਾ ਖਿੱਚਿਆ ਨਾ ਕਰੋ, ਜ਼ਿਆਦਾ ਖਿੱਚਿਆ ਨਾ ਕਰੋ ਕਹਿੰਦਾ। ਤੇ ਬਾਕੀ ਹੁਣ ਛੱਡਤਾ, ਬਾਕੀ ਹੁਣ ਉਹਨਾਂ ਨੂੰ ਕਰਾਵਾਂਗੇ 5-10 ਦਿਨ ਬਾਅਦ ਇਹਦੀ ਸਰਵਿਸ ਕਰਾਵਾਂਗੇ ਵਿਹਲੇ ਟਾਈਮ ਹਾਲੇ।
ਅਗਲੇ ਹਫ਼ਤੇ ਦੇਖਦੇ ਆਂ।
ਆਹੋ। ਤੇ ਹੁਣ ਆਪਾਂ ਚੱਲੇ ਇੱਧਰ ਆਪਣੀ ਭੂਆ ਘਰੇ। ਚੱਲੀਏ।
ਬੰਦਾ ਸਾਡਾ ਪਿੱਛੇ ਦੂਰ ਦੂਰ ਤੱਕ ਬਣਿਆ ਕਿੱਥੇ ਆ? ਉਹਨੇ ਜਦੋਂ ਨੂੰ ਆਣਾ ਆ।
ਉਹਨੂੰ ਵੱਖਰਾ ਮੋਟਰ ਫੜਾਇਆ ਏ।
ਵੱਖਰਾ ਮੋਟਰ ਦਿੱਤਾ।
ਉਹ ਭਾਵੇਂ ਉੱਧਰ ਕੁੜੀ ਕਹਿੰਦਾ ਹੋਏ ਮੁੜ ਕੇ ਇੱਥੇ ਹੀ ਆਣਗੇ।
ਉਹ ਉੱਥੇ ਖੜਾ ਰਹਿਣਾ ਉਹਨੇ, ਇਹਨਾਂ ਨੇ ਦੁਬਾਰਾ ਫੇਰ ਆਣਾ ਹੀ। ਖੜਾ ਸਤਨਾਮ ਵਾਹਿਗੁਰੂ ਏਕਤਾ ਜਿੰਦਾਬਾਦ।
ਤੇ ਬੰਦਾ ਵੇ ਬਣਾਇਆ ਪਿੱਛੇ, ਵਧੀਆ ਚੀਜ਼ ਦੇਖੀ ਬੜਾ ਪਿੱਛੇ। ਹੋ ਗਿਆ ਗੋ, ਆਪਣੀ ਲਾਈਟ ਹੋ ਗਈ ਉਹ।
ਜਾ ਕੇ ਲੈਟ ਹੋ ਗਈ ਆਪਣੀ।
ਇਹਨੂੰ ਕਹਿੰਦੇ ਵੇਸਟ ਚੀਜ਼ ਤੋਂ ਡੈਕੋਰੇਸ਼ਨ ਬਣਾਉਣਾ, ਵੇਸਟ ਚੀਜ਼ ਤੋਂ ਡੈਕੋਰੇਟ। ਇਹਨੂੰ ਤੇ ਕਿਤੇ ਵੀ ਰੱਖ ਸਕਦੇ ਆ।
2 ਘੜੀ ਨੀ ਡੈਕੋਰੇਸ਼ਨ ਟਿਕਣੀ ਇਹਦੀ।
ਇਹਨੂੰ ਤੇ ਕਿਤੇ
ਕੀ ਹੈ?
ਆਹ ਕਿੰਨੀ ਘੈਂਟ ਚੀਜ਼ ਲੱਗਦੀ ਹੈ।
ਜੱਲੇ ਪੁੱਤ ਨਾ ਜੰਮਣ ਧੀ ਨਹੀਂ ਚੰਗੀ।
ਇਹ ਸਪਰਿੰਗ ਦਾ ਕੰਮ ਵੀ ਕਰਦੀਆਂ।
ਗੱਡੀ ਥੱਲੇ ਦੇ ਦੇ ਇਹਨੂੰ, ਨਾਲੇ ਤੂੰ ਆਪਣਾ ਸਿਰ ਦੇ ਲੈ।
ਤਾਂ ਹੀ ਸਿਆਣੇ ਕਹਿੰਦੇ ਜੱਲੇ ਪੁੱਤ ਨਾ ਜੰਮਣ ਧੀ ਨਹੀਂ ਚੰਗੀ।
ਦੇਖੀਏ।
ਹਾਂ,
ਕਰ ਲੈ, ਕਰ ਲੈ ਹੋਰ।
ਇਹ ਮੈਂ ਤੁਹਾਨੂੰ ਵਧੀਆ ਚੀਜ਼ ਦੱਸੀ ਵੀ ਵੇਸਟ ਚੀਜ਼ ਤੋਂ ਡੈਕੋਰੇਸ਼ਨ ਕਿੱਦਾਂ ਕਰੀਦੀ।
ਇਹ ਕਾਹਦੀ ਡੈਕੋਰੇਸ਼ਨ ਹੋਈ ਸਪਰਿੰਗ ਦੀ?
ਇਹ ਵੀ ਤੈਨੂੰ ਬਾਈ ਨੂੰ ਕਿਤੇ ਵੀ ਟੰਗ ਸਕਦੇ ਹੋ ਦਰਵਾਜ਼ਿਆਂ ਤੇ ਲਾ ਕੇ, ਦਰਵਾਜ਼ਿਆਂ ਤੇ ਇੱਧਰ ਇੱਧਰ ਟੰਗ ਸਕਦੇ ਆ। ਠੀਕ ਆ।
ਜਾ ਉਹ ਤਾਰ ਦੇ ਟੰਗ ਕੇ ਆ, ਜੋੜ ਲਾ ਲੈਣਾ ਉੱਥੇ ਟੰਗ ਕੇ ਆ।
ਦੇ ਆ ਗਏ ਜੀਓ ਮਾਰਟ ਘੁੰਮਣ ਫਿਰਨ।
ਸਨੈਪ ਆ ਰਹੀ ਤੇ ਹੈਗੀ।
ਤੇ ਦੇਖਣ ਕੀ ਦਿਆ ਵਾ, ਮੈਨੇ ਕੀ ਲੈਣਾ ਚਾਹੁੰਦਾ? ਕੀ ਲੈਣਾ ਸੀ ਦੱਸੋ, ਕੀ ਲੈਣਾ ਸੀ ਤੈਨੂੰ?
ਆਹ ਚਾਹੀਦਾ ਸਾਨੂੰ।
ਕੀ ਲੈਣਾ? ਇਹ ਲੈਣਾ, ਇਹ ਕਰਨਾ? ਇਹ ਨਿਆਣਿਆਂ ਦੇ ਖੇਡਣ ਵਾਲੀ ਚੀਜ਼ ਹੈ।
ਬੁਲਬੁਲੇ ਆ।
ਬੜੇ ਬੜੇ ਬਣਾਣੇ ਆ। ਹੂੰ। ਅੱਛਾ ਯਾਰ, ਇਹਨੂੰ ਉਹ ਚੀਜ਼ ਦਵਾਣੀ ਜਿਹੜੀ ਇਹ ਲੱਭਣ ਦਿਆ।
ਅੱਜ ਵੀ ਇੱਕ ਦਿਨ ਭਰਾਵਾ
ਹਾਂ।
ਆਪਾਂ ਆ ਗਏ, ਮੈਂ ਤੇ ਪੰਨੂ ਆ ਗਏ ਤੇ ਇਦਾਂ ਨਾ ਇਦਾਂ ਹੀ ਕੀਤੀ ਹੁੰਦੀ।
ਹੂੰ।
ਪੰਨੂ ਆਏ ਸੀ ਇੱਥੇ ਸਮਾਨ ਲੈਣ, ਇੱਥੇ ਨਹੀਂ, ਉਹ ਦੂਜੇ ਚ, ਉਹ ਨਹੀਂ ਆਪਣਾ ਮੋਰ ਸਟੋਰ ਤੇ ਇੱਦਾਂ ਨਾ ਸੈਂਟ ਲੱਗੇ ਤੇ ਸੈਂਟ ਦੇ ਨਾਲ ਨਾ ਆਪਾਂ ਨੇ ਏਦਾਂ ਹੀ ਇੱਕ ਸ਼ੀਸ਼ੀ ਚੱਕੀ ਤੇ ਨਾ ਇੱਥੇ ਏਦਾਂ ਮਾਰੀ, ਅੱਧੀ ਇੱਧਰ ਮਾਰੀ, ਇੱਧਰ ਮਾਰੀ, ਪਤਾ ਇੰਨੀ ਇੰਨੀ ਝੱਗ ਲੱਗ ਗਈ।
ਹੂੰ। ਮੋਰ ਸਟੋਰ। ਹੂੰ।
ਉਹ ਮੁੜ ਕੇ ਪਤਾ ਲੱਗਾ ਸ਼ੇਵਿੰਗ ਕਰੀਮ ਹੀ।
ਉਹ ਬਾਅਦ ਚ ਪਤਾ ਲੱਗਾ ਸ਼ੇਵਿੰਗ ਕਰੀਮ ਹੀ।
ਮੁੜ ਕੇ ਬਾਪੂ ਜੀ ਨੂੰ ਕੱਪੜਾ ਲੱਭਿਆ।
ਤੁਸੀਂ ਪੜ੍ਹੇ ਹੀ ਨਹੀਂ।
ਨਹੀਂ, ਉਹ ਭਰਾਵਾ ਆਪਾਂ ਪੜ੍ਹੇ ਨਹੀਂ, ਆਪਾਂ
ਤੁਸੀਂ ਫ੍ਰੀ ਦੀ ਚੀਜ਼ ਵੇਖ ਕੇ ਪੈ ਜਾਂਦੇ ਨਾ, ਇਹ ਪਹਿਲਾਂ ਸੁੱਟ ਲਈਏ।
ਏਦਾਂ ਹੀ ਫੜ ਕੇ ਆਪਾਂ ਕਹਾ ਦੇ ਮੈਂ ਕਿਹਾ ਮੈਨੂੰ ਆਹ ਕਿੱਦਾਂ ਘੈਂਟ ਕਹਿੰਦਾ ਲਿਆ ਪਾ ਕੇ ਦੇਖੀ। ਅੱਧੇ ਇੱਧਰ ਅੱਧੇ।
ਲਓ ਵੀ, ਇਦਾਂ ਦੇ ਵੀ ਬੰਦੇ ਹੁੰਦੇ ਆ। ਚਲੋ, ਸ਼ੇਵਿੰਗ ਕਰੀਮ ਮਾਰ ਕੇ ਕਹਿੰਦੇ।
ਚੱਲ ਯਾਰ, ਕੋਈ 5-10 ਰੁਪਏ ਦਾ ਕੁਰਕਰਾ ਲੈ ਦੇ ਮੈਨੂੰ ਕੋਈ ਹੁਣ ਤੇਰੇ ਨਾਲ।
ਚੱਲ ਆ, ਤੈਨੂੰ ਕੁਰਕੁਰੇ ਲੈ ਕੇ ਦੇਣਾ, ਚੱਲ ਕੁਰਕੁਰੇ ਖਾਣ ਨੂੰ ਲੈਣਾ ਕੁਛ।
ਯਾਰ ਮੈਨੂੰ ਆਹ ਲੈ ਦੇ 5 ਸਟਾਰ।
ਕਿਹੜੀ 5 ਸਟਾਰ?
ਹੂੰ।
ਹਾਂ ਹੀ ਉੱਥੇ ਪਈ।
ਆਹ ਕਿੰਨੇ ਦੀ? ਇਹ ਤੇ ਜ਼ਿਆਦਾ ਵੱਡੀ ਆ।
34 ਰੁਪਏ ਦੀ। ਓਨੇ ਦੀ ਤੇਰੀ ਸ਼ਗਨ ਨਹੀਂ ਜਿੰਨੇ ਦਾ ਸਮਾਨ ਲੈਣ ਡਿਆ।
ਆਹ ਲੈ ਦੇ ਮੈਨੂੰ।
ਆਹ ਖਾਣੀ ਬਸ, ਇੱਕ ਨਾ ਸੱਜ ਜਾਏਗਾ।
ਬਹੁਤ ਆ, ਮੈਂ ਕਿਹੜਾ ਤੁਹਾਨੂੰ ਦੇਣੀ, ਆਪਣੇ ਹੱਥ ਲਓ ਜੇ ਲੈਣੀ।
ਤੁਸੀਂ ਵੀ ਲੈ ਲਓ ਫਿਰ ਜਨਾਬ ਕੁਛ।
ਚੱਲ ਇੱਕ ਲੈ ਲੈਂਦੇ ਫਿਰ।
ਰਹਿਣ ਦੇ, ਹੱਥ ਨਾ ਪਾਈ ਤੇ ਪੈਸੇ ਨਹੀਂ ਦੇਣੇ ਤੇ।
ਹੂੰ।
10 ਰੁਪਏ ਦੇ ਦੋ।
ਚੱਲ ਯਾਰ, ਇੰਨਾ ਸਮਾਨ ਹੱਥਾਂ 'ਚ
ਫੋਨ ਆ ਗਿਆ, ਕਰੋ ਫੋਨ।
ਚਲੋ ਬੜਾ ਸਮਾਨ ਹੈ, ਇੰਨਾ ਸਮਾਨ ਕੀ
ਚੱਕਣੇ, ਚਲੋ ਚੱਲੀਏ।
ਚਲੀਏ ਫਿਰ,
ਹੋਰ
ਕਰਨਾ ਬਾਜੀ, ਭਾਰਾ ਹੋ ਜਾਣਾ ਕੰਮ ਜ਼ਿਆਦਾ, ਜ਼ਿਆਦਾ ਭਾਰਾ
ਇੰਨਾ ਸਮਾਨ ਚੱਕ ਲਿਆ ਤੁਸੀਂ।
ਯਾਰ ਆਹ ਵੇ ਸਾਬੀ,
ਕੰਮ।
ਹੂੰ।
99 ਰੁਪੀਸ ਦੋ ਨੂੰ ਨਹੀਂ ਹੈਗੇ।
ਲੈ ਲਾ ਲੈ ਲਾ, ਕੋਈ ਚੱਕਰ ਨਹੀਂ।
ਨਹੀਂ ਰਹਿਣ ਦੇ, ਰਹਿਣ
ਡਰਿਆ ਕਾਹਤੋਂ ਐ?
ਚੱਕ ਲੈ।
ਗੋਪੀ ਦਾ ਪੈਟਾ ਗਿਰ ਗਿਆ।
ਪੈਟਾਗਿਰੀ, ਗੋਪੀ ਪੈਟਾਗਿਰੀ ਤੇ ਲੱਗਾ। ਗੋਪੀ ਪੈਟਾਗਿਰੀ ਲੈ ਲਾ ਓਏ।
ਮਾਮਾ ਲੋੜ ਤੈਨੂੰ ਆਏ ਨੀ।
ਤੈਨੂੰ ਆ ਮਾਮਾ, ਤੇਰਾ ਮੂੰਹ ਸੁੱਜੀ ਜਾਂਦਾ ਤੇਰਾ ਤੇ।
ਸੁੱਜੀ ਜਾਂਦਾ। ਉਹ ਚਲੋ ਯਾਰ, ਬਿੱਲ ਕਰਾਓ ਯਾਰ, ਕੀ ਕਰਦੇ ਤੁਸੀਂ?
ਆਜੋ ਤੈਨੂੰ ਨੌ ਪਾਰਟਸ ਲੈ ਆਓ।
ਤੂੰ ਉੱਥੇ ਰੋਂਦਾ ਮੈਨੂੰ ਪਤਾ।
ਮਾਮਾ
ਦੇ ਤੇ ਆ ਬੰਦੇ ਨੇ ਇਹਦੀ ਸ਼ੋਪਿੰਗ ਚੱਲੀ। ਚੱਲਾ ਚਲੋ ਬਈ।
ਸਲੂਨ ਚੱਲੀਏ, ਸਲੂਨ ਚੱਲੀਏ।
ਸਲੂਨ ਕੀ ਆ? ਹੈਂ?
ਕੀ ਬਣਾ ਗਿਆ ਇਹਨੇ?
ਹੈਂ?
ਇਹਦੀ ਲਾੜੀ ਬਣਨਾ।
ਆਹ ਬੰਦੇ ਦੀ ਇੱਥੇ ਸ਼ਕਲ ਦੇਖੋ ਤੇ ਆਹ ਬੰਦਾ ਦੇਖੋ ਹੁਣ, ਇਹ ਫਾਰਮ ਭਰ ਕੇ ਆਇਆ ਭਰਤੀ ਦੇ। ਆਹ ਦੇਖੋ।
ਕਿਹੜੀ ਆ ਯਾਰ, ਕਿੱਥੇ ਮੇਰਾ ਨੰਬਰ ਕਿੱਥੇ ਆ?
ਨੰਬਰ, ਤੇਰੇ ਨੰਬਰ ਇੱਥੇ ਕਿਤੇ ਹੋਣੇ ਤੇਰੇ ਥੱਲੇ।
ਦੇ ਲੈ, ਤੇਰਾ ਭਰਾ ਭਲਿਆ ਸਮਿਆਂ ਚ ਏ ਗ੍ਰੇਡ ਲੈਂਦਾ ਰਿਹਾ।
ਹਾਂ, ਇਹ ਕਰੋਨਾ ਦੇ ਪਾਸ ਹੋਏ ਹੋ ਨਾ ਤੁਸੀਂ?
ਕਰੋਨਾ, ਕਰੋਨਾ ਕਿੱਥੇ ਲਿਖਿਆ ਕਰੋਨਾ ਦੱਸ ਮਾਮਾ।
ਇਹ ਕਰੋਨਾ ਦੇ ਤੇ ਤੁਹਾਡੇ ਤੁਸੀਂ
ਦੇਖ ਤੂੰ ਇੱਧਰ ਦਿਖਾ ਕਿੱਥੇ ਕਰੋਨਾ, ਤੂੰ ਕਰੋਨਾ ਦਿਖਾ ਫੇਰ।
ਇਹ ਇੱਥੇ ਨਹੀਂ ਨਾ ਲਿਖਿਆ, ਇੱਥੇ ਨਹੀਂ ਨਾ ਲਿਖਿਆ।
ਮਾਮਾ ਇਹ ਮਿਹਨਤਾਂ ਮਾਰੀਆਂ ਨੇ ਭਲਿਆ ਸਮਿਆਂ ਦੀਆਂ।
ਚੱਲ ਫੇਰ ਚੱਲ, ਚੱਲ ਫੇਰ ਤੋਰਾ ਲੈ ਚੱਲ।
ਸੜਕ ਸੁਰੱਖਿਆ ਫੋਰਸ ਵਿੱਚ ਹੀ ਆ ਓਏ, ਸੜਕ ਸੁਰੱਖਿਆ ਫੋਰਸ ਹੈ ਹੈ ਉਦਾਂ ਹੀ ਸੜਕ ਸੁਰੱਖਿਆ ਫੋਰਸ
ਕਾਹਦੇ ਲਈ? ਕਾਹਦੇ ਲਈ? ਕੱਲ ਹੀ ਭੇਜੀ। ਓਕੇ।
ਆਹ ਫੋਨ ਕਿੱਥੇ ਗਿਆ ਜੇ?
ਉਹਨਾਂ ਨੇ ਬਣਾ ਕੇ ਭਰਤੀ ਕੀਤੀ ਉਹਨਾਂ ਨੇ।
ਹਾਂ, ਚਲੋ ਚਲੀਏ, ਚਲੀਏ।
ਬਹਿ ਯਾਰ ਇੱਧਰ।
ਚਲੋ ਬਈ ਚੱਲ ਫਿਰ।
ਮੈਂ ਕਿਤੇ ਫੜਨਾ
ਲਿਆ ਮੈਂ ਫੜਦਾ।
ਬਾਕੀ ਤੇ ਤੇਰੇ ਭਰਾ ਨੇ ਬੋਲੀ
ਹਾਂ,
ਓਏ ਉਹਨੂੰ ਆਪਾਂ ਇੱਧਰ ਥੋੜਾ ਨਾ ਤੇਲ ਪਵਾਈ ਜਾਂਦਾ ਪੱਲਿਓਂ ਯਾਰ ਮੇਰਾ।
ਪੱਲੇ ਤੇਰਾ ਤੇ
ਯਾਰ ਕੀ ਪਵਾ ਨਹੀਂ ਸਕਦਾ ਹੈਗਾ
ਅਸੀਂ ਵੀ ਪਵਾਉਣਾ ਤੇਲ। ਓਏ, ਅਸੀਂ ਵੀ ਪਵਾਉਣਾ ਤੇਲ ਤੇ ਅਸੀਂ ਵੀ ਪਵਾਉਣਾ।
ਮੈਂ ਕਿਉਂ ਪਾਵਾਂ?
ਸਾਬੀ ਮੇਰਾ ਅੱਜ ਦਾ ਦਿਨ ਯਾਰ ਰਹਿੰਦਾ ਹੈਗਾ ਉਹਦੇ ਵਿੱਚ।
ਕਿਹਦੇ ਚ?
ਬਸ ਇੱਕ ਫੀਚਰ ਹੋਣਾ ਚਾਹੀਦਾ ਸੀ।
ਹਾਂ ਯਾਰ, ਇਹ ਗੱਲ ਸਹੀ ਆ। ਸਾਨੂੰ ਉਹ ਚਾਹੀਦੀ ਆ ਸੈਲਫੀ ਸਟਿੱਕ।
ਸਾਡੇ ਬੰਦੇ ਨੇ ਮੋਟਰਸਾਈਕਲ ਫੜ
ਉਹ ਲੱਭਦਾ ਹੀ ਨਹੀਂ ਪਿਆ, ਉਹ ਘਰੇ ਪਹੁੰਚ ਗਿਆ ਹੋਣਾ।
ਬਾਹਲਾ ਹੀ ਪਿੱਛੇ ਆ ਯਾਰ।
ਸਹੀ ਬਾਤ ਹੈ, ਲੱਭਣ ਨਹੀਂ ਡਿਆ। ਸਹੀ ਗੱਲ ਯਾਰ, ਆਪਾਂ ਕਿੰਨਾ ਕੁ, ਆਪਾਂ ਤੇ ਪਿੱਛੇ ਪਿੱਛੇ ਤੇ ਆਣ ਡਏ ਯਾਰ, 8-9 ਹਜ਼ਾਰ ਸੀਗਾ।
ਆਹ ਗੱਲ ਕਰਨੀ ਸੀ ਬਈ।
ਬਾਊ, ਮੈਂ ਤੇਰਾ ਇੱਕ ਵਲੌਗ ਵੀ ਦੇਖਿਆ।
ਤੇਰੇ ਕੋਲ ਕਿੱਦਾਂ ਆ ਗਿਆ?
ਮੇਰੇ ਕੋਲ ਆ ਜਾਂਦਾ ਯਾਰ, ਬਹੁਤ ਚੀਜ਼ ਆਉਂਦਾ ਮੇਰੇ।
ਤੇ ਬਸ ਫਿਰ ਸਬਸਕ੍ਰਾਈਬ ਕਰ ਲੈ, ਇੱਕ ਮਿੰਟ।
ਵਲੌਗ ਵੇਖਿਆ ਬਾਈ ਸਾਡਾ? ਆਹੀ ਸ਼ੂਟ ਹੀ ਕਰਨ ਡਏ ਆ ਵਲੌਗ ਦੀ। ਆਹ ਦੇਖ, ਤੂੰ ਵੀ ਆਏਂਗਾ ਵਲੌਗ ਚ ਵੀਰ।
ਦੇ ਸਾਬੀ ਪਹੁੰਚ ਗਿਆ ਇਹਦੇ ਕੋਲ ਬਿਨਾਂ ਕਿਸੇ ਬੰਦੇ ਦੇ ਦੱਸੇ, ਮੈਂ ਇਹਨੂੰ ਇੱਕ ਵਾਰੀ ਵੀ ਨਹੀਂ ਦੱਸਿਆ। ਹਾਂ। ਤੇ ਇਹਦਾ ਮਤਲਬ ਚੱਲਣ ਡਿਆ ਕੰਮ ਹੌਲੀ ਹੌਲੀ।
ਬਾਈ, ਪਰਚੀ ਕੱਢ ਦੀਂ ਯਾਰ।
ਯਾਰ, ਪਰਚੀਆਂ ਤੇ ਤੂੰ ਜਿੰਨੀਆਂ ਮਰਜ਼ੀ ਕਢਾਇਆ ਕਰ ਆਣ ਕੇ, ਤੈਨੂੰ ਜਿੰਨੀਆਂ ਚਾਹੀਦੀਆਂ ਹੁੰਦੀਆਂ ਤੂੰ ਦੱਸ ਦਿਆ ਕਰ, ਬੰਦਾ ਆਪਣਾ ਯਾਰ ਆ। ਅੱਛਾ। ਇਹ ਤੈਨੂੰ ਕੱਢ ਦੂਗਾ।
ਠੀਕ ਆ।
ਲਓ ਵੀ ਮਿੱਤਰੋ, ਤੇਲ ਆਪਾਂ ਲਿਆ ਅੱਜ ਪਵਾ। ਬਾਜਵਾ ਸਾਹਿਬ, ਥੋੜਾ ਗਾਂਹ ਨੂੰ ਕਰ ਲਓ ਇਹਨੂੰ।
ਯਾਰ, ਇਹ ਤੇ ਬੇਕਾਰ ਫੋਨ ਆ।
ਬਾਜਵਾ ਸਾਹਿਬ ਦਾ ਗੂਗਲ ਪੇ ਨਹੀਂ ਚੱਲ ਰਿਹਾ। ਲਓ ਬਾਜਵਾ ਸਾਹਿਬ, ਆ ਇਹਨੂੰ ਫੜੋ ਮਾੜਾ ਜਿਹਾ।
ਰੁਕ ਜਾ।
ਹੋ ਗਿਆ? ਆਹ ਸਾਰਾ ਕੁਝ ਹੀ ਫੜ ਲਓ ਹੁਣ ਤੁਸੀਂ, ਹੈ ਨਾ। ਲਓ ਮਿੱਤਰੋ, ਤੇਲ ਤੂਲ ਪਵਾ ਲਿਆ। ਬਾਕੀ ਬਾਜਵਾ ਸਾਹਿਬ ਦੇ ਮੋਟਰਸਾਈਕਲ ਨੂੰ ਕੋਈ ਖਾਸਾ ਨੁਕਸਾਨ ਨਹੀਂ ਹੋਇਆ। ਉਹਨੇ ਬੰਦੇ ਨੇ ਇੱਕੋ ਹੀ ਗੱਲ ਕਹੀ ਹੈ ਵੀ ਖਿੱਚਿਆ ਘੱਟ ਕਰੋ, ਬਾਕੀ ਇਹ 'ਚ ਤੇਲ ਤੂਲ ਵਧੀਆ ਪਵਾਇਆ ਕਰੋ। ਤੇ ਉਹ ਕਹਿੰਦਾ ਸੀ ਵੀ ਮੇਰੇ ਕੋਲ ਟਾਈਮ ਹੈ ਨਹੀਂ ਤੇ ਸਰਵਿਸ ਕਰਾਉਣ ਆਇਓ, ਮੈਂ ਸਾਰਾ ਸੈੱਟ ਕਰ ਦੂੰਗਾ ਮੋਟਰਸਾਈਕਲ। ਤੇ ਹੁਣ ਮਿੱਤਰੋ, ਆਪਾਂ ਘਰ ਨੂੰ ਚੱਲੇ ਆਂ। ਬਾਕੀ ਸ਼ਾਪਿੰਗ ਸ਼ਾਪਿੰਗ ਕਿਹੜੀ ਸ਼ਾਪਿੰਗ ਕਰੀ ਓਏ?
ਸ਼ਾਪਿੰਗ ਕਰ ਲਈ ਆ। ਉਹੀ।
ਅੱਛਾ, ਜੀਓ ਮਾਰਟ 'ਚ ਉਹ ਟੌਫੀਆਂ ਟਾਫੀਆਂ ਉਹ ਲਈਆਂ ਥੋੜ੍ਹੀਆਂ ਜਿਹੀਆਂ।
ਓਏ।
ਲਓ ਵੀ ਮਿੱਤਰੋ, ਪਿੰਡ ਵਾਲੇ ਰਾਹ ਆਪਾਂ ਪੈ ਗਏ ਆਂ। ਬਸ ਹੁਣ ਘਰੇ ਪਹੁੰਚ ਗਏ ਤੇ ਹੁਣ ਰੋਟੀ ਪਾਣੀ ਖਾਣਾ, ਚਾਹ ਪਾਣੀ ਪੀਣਾ, ਬਸ ਫੇਰ ਗੱਲ ਖਤਮ। ਫੇਰ ਆਪਾਂ ਆਪਣੀ ਡਿਊਟੀ ਤੇ ਜਾਣਾ ਸ਼ਾਮ ਨੂੰ ਤੇ ਬਾਜਵਾ ਸਾਹਿਬ ਨੇ ਆਪਣੇ ਪਿੰਡ ਨੂੰ ਆਣਾ। ਬਾਜਵਾ ਸਾਹਿਬ, ਕਿ ਅੱਜ ਰਹਿਣ ਦਾ ਇਰਾਦਾ? ਅੱਛਾ ਅੱਛਾ ਅੱਛਾ। ਲੋ ਵੀ ਮਿੱਤਰੋ, ਕੰਮ ਕਾਜ ਕਰਕੇ ਆਪਾਂ ਹੁਣ ਘਰੇ ਪਹੁੰਚ ਗਏ, ਬਸ ਘਰ ਦੇ ਬਾਹਰ ਹੀ ਖੜ੍ਹੇ ਆਂ ਥੋੜ੍ਹਾ ਦੂਰ। ਤੇ ਬਾਕੀ ਇੱਥੇ ਸਾਡਾ ਵਲੋਗ ਹੁੰਦਾ ਅੱਜ ਦਾ ਸਮਾਪਤ। ਬਾਕੀ ਜਿੰਨੇ ਮੇਰੇ ਵੀਰ ਵਲੋਗ ਨੂੰ ਦੇਖਦੇ ਆ, ਸਾਰੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਅੱਗੇ ਤੋਂ ਅੱਗੇ ਆਪਣੇ ਯਾਰਾਂ ਮਿੱਤਰਾਂ 'ਚ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰਾ ਦਿਓ ਮੇਰਾ ਵੀਰ। ਬਾਕੀ ਜਿੰਨੇ ਮੇਰੇ ਵੀਰ ਸਾਡੇ ਵਲੋਗ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮਿਲਦੇ ਤੁਹਾਨੂੰ ਅਗਲੇ ਵਲੋਗ 'ਚ।